ਧੰਨ Guru Amardas ji ਮਹਾਰਾਜ ਨੇ ਭਾਈ ਪ੍ਰੇਮਾ ਜੀ ਦਾ ਉਧਾਰ ਕਿਵੇਂ ਕੀਤਾ? ਇਹ ਪ੍ਰੇਮਾ ਇੱਕ ਧਨਾਢ ਖੱਤਰੀ ਦਾ ਇੱਕੋ ਇੱਕ ਇਕਲੌਤਾ ਸੁਪੁੱਤਰ ਸੀ। ਅਜੇ ਜਵਾਨ ਸੀ ਕਿ ਪਿਓ ਮਰ ਗਿਆ। ਮਾੜੀ ਕਿਸਮਤ ਕਿ ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਿਆ ਤੇ ਪਿਓ ਦਾ ਜੋੜਿਆ ਹੋਇਆ ਸਾਰਾ ਧਨ ਦੌਲਤ ਇਸ ਨੇ ਵਿਸ਼ੇ ਵਿਕਾਰਾਂ ਦੇ ਵਿੱਚ ਰੋੜ ਕੇ ਰੱਖ ਦਿੱਤੀ। ਕੰਗਾਲ ਹੋ ਗਿਆ, ਸਰੀਰ ਵੀ ਗਾਲ ਕੇ ਰੱਖ ਲਿਆ। ਪ੍ਰੇਮਾ ਅਖੀਰ ਕੋਹੜ ਦਾ ਸ਼ਿਕਾਰ ਹੋ ਗਿਆ। ਇਹ ਕੋਹੜ ਇਤਨਾ ਭਿਆਨਕ ਸੀ ਕਿ ਲੋਕ ਡਰਦੇ ਮਾਰੇ ਇਹਦੇ ਕੋਲ ਨਾ ਜਾਣ, ਇਹਨੂੰ ਆਪਣੇ ਲਾਗੇ ਨਾ ਆਉਣ ਦੇਣ, ਇਸ ਨੂੰ ਵਸੋਂ ਦੇ ਲਾਗੇ ਨੇੜੇ ਵੀ ਰਹਿਣ ਦੀ ਇਜਾਜ਼ਤ ਨਾ ਦਿੱਤੀ ਗਈ। ਕਿਉਂਕਿ ਜਦੋਂ ਕੁਸੰਗਤ ਦੇ ਵਿੱਚ ਬੰਦਾ ਪੈਂਦਾ ਏ ਤਾਂ ਕੁਸੰਗਤ ਦੇ ਇਹ ਜਿਹੜੇ ਯਾਰ ਹੁੰਦੇ ਨੇ, ਇਹ ਉਦੋਂ ਤੱਕ ਦੇ ਯਾਰ ਨੇ ਜਦੋਂ ਤੱਕ ਖਾਣ ਪੀਣ ਬਣਿਆ ਰਹਿੰਦਾ ਏ। ਉਹਦੇ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਹੁਣ ਪ੍ਰੇਮੇ ਨੂੰ ਕੋਈ ਪੁੱਛਣ ਵਾਲਾ ਨਹੀਂ। ਕੋਹੜ ਦਾ ਰੋਗ ਸਰੀਰ ਨੂੰ ਦਿਨ ਪ੍ਰਤੀ ਦਿਨ ਨਿਢਾਲ ਕਰ ਰਿਹਾ ਹੈ। ਬੜਾ ਦੁਖੀ ਹੈ, ਕੋਈ ਰਾਹ ਨਹੀਂ ਲੱਭਦਾ। ਅਖੀਰ ਚਿੰਤਾ ਦੇ ਵਿੱਚ ਪਿਆ ਹੋਇਆ ਚੰਗੀ ਕਿਸਮਤ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਦਾ ਹੈ। ਇਹ ਪ੍ਰੇਮਾ ਆਪਣੇ ਮਾੜੇ ਕਰਮ, ਮੰਦੀਆਂ ਕਰਤੂਤਾਂ ਕਰਕੇ ਮਨ ਹੀ ਮਨ ਬੜਾ ਪਛਤਾਵਾ ਕਰ ਰਿਹਾ ਸੀ। Guru Amardas ji ਮਹਾਰਾਜ ਨੇ ਤੱਕਿਆ ਮਿਹਰ ਦੀ ਨਜ਼ਰ ਦੇ ਨਾਲ ਤਾਂ ਸਤਿਗੁਰੂ ਜੀ ਦਾ ਹਿਰਦਾ ਵੀ ਪੱਘਰ ਗਿਆ। ਤਾਂ ਮਹਾਰਾਜ ਨੇ ਇਹਦਾ ਕੋਹੜ ਦੂਰ ਕਰਕੇ ਇਹਦਾ ਸਰੀਰ ਬਿਲਕੁਲ ਨਵਾਂ ਨਰੋਆ ਤੇ ਤੰਦਰੁਸਤ ਕਰ ਦਿੱਤਾ। ਅਗਾਂਹ ਹਦਾਇਤ ਤੇ ਮਹਾਰਾਜ ਨੇ ਉਪਦੇਸ਼ ਦਿੱਤਾ ਕਿ ਭਾਈ ਹੁਣ ਵਿਸ਼ੇ ਵਿਕਾਰਾਂ ਤੋਂ ਬਚ ਕੇ ਰਹੀਂ, ਗ੍ਰਸਥੀ ਜੀਵਨ ਬਣਾਉਣ ਬਾਰੇ ਸੋਚ। ਪਰ ਭਾਈ ਪ੍ਰੇਮਾ, ਇਸ ਨੂੰ ਹੁਣ ਕੋਈ ਆਪਣੀ ਲੜਕੀ ਕਿਉਂ ਦੇਵੇ, ਕਿਉਂ ਇਹਦੇ ਨਾਲ ਵਿਆਹਵੇ? ਤਾਂ ਮਹਾਰਾਜ ਨੇ ਬੜੀ ਸੋਚ ਵਿਚਾਰ ਕੇ ਇੱਕ ਦਿਨ ਦੀਵਾਨ ਦੇ ਵਿੱਚ ਆਖਿਆ ਕਿ ਕੋਈ ਜੇਕਰ ਆਪਣੀ ਲੜਕੀ ਦਾ ਆਨੰਦ ਕਾਰਜ ਵਿਆਹ ਕਰਨਾ ਚਾਹੁੰਦਾ ਏ ਤਾਂ ਸਾਡੇ ਕੋਲ ਮੇਰਾ ਬੜਾ ਪਿਆਰਾ Sikh ਪ੍ਰੇਮਾ ਏ, ਤਾਂ ਇਹਦਾ ਆਨੰਦ ਕਾਰਜ ਲੜਕੀ ਦੇ ਨਾਲ ਕਰ ਦਿੱਤਾ ਜਾਵੇ। ਇੱਕ ਗੁਰੂ ਦਾ Sikh ਉੱਠਿਆ, ਉਸ ਨੇ ਕਿਹਾ ਕਿ ਸਤਿਗੁਰੂ ਜੀ, ਮੈਂ ਆਪਣੀ ਲੜਕੀ ਦਾ ਵਿਆਹ ਇਸ ਪ੍ਰੇਮੇ ਦੇ ਨਾਲ ਕਰਨ ਲਈ ਤਿਆਰ ਹਾਂ, ਪਰ ਉਹਦੀ ਘਰਵਾਲੀ ਨਾ ਮੰਨੀ। ਕਹਿੰਦੀ ਕਿ ਇਸ ਕੋਹੜੀ ਨੂੰ, ਇਸ ਰੋਗੀ ਨੂੰ, ਨਸ਼ਈ ਨੂੰ ਮੈਂ ਆਪਣੀ ਧੀ ਨਹੀਂ ਦੇਣੀ। ਤਾਂ ਸਤਿਗੁਰੂ ਜੀ ਮਹਾਰਾਜ ਨੇ ਉਹਨੂੰ ਸਮਝਾਇਆ ਕਿ ਇਹ ਸਾਡਾ ਬੇਟਾ ਏ, ਪ੍ਰੇਮਾ ਸਾਡਾ ਹੀ ਪੁੱਤਰ ਆ, ਹੁਣ ਇਹ ਵਿਸ਼ੇ ਵਿਕਾਰਾਂ ਤੋਂ ਮੁਕਤ ਹੋ ਗਿਆ ਏ, ਇਹਦਾ ਸਰੀਰ ਵੀ ਨਰੋਆ ਤੇ ਤੰਦਰੁਸਤ ਹੋ ਗਿਆ ਏ। ਤੁਸੀਂ ਆਪਣੀ ਲੜਕੀ ਦੀ ਚਿੰਤਾ ਨਾ ਕਰੋ, ਇਹ ਪ੍ਰੇਮਾ ਮੇਰਾ ਪੁੱਤਰ ਹੈ ਤੇ ਤੁਹਾਡੀ ਲੜਕੀ ਮੇਰੀ ਹੀ ਧੀ। ਸਤਿਗੁਰੂ ਜੀ ਮਹਾਰਾਜ ਨੇ ਉਸ ਬੀਬੀ ਨੂੰ ਜਦੋਂ ਸਮਝਾਇਆ ਤਾਂ ਆਪਣੇ ਜਿਗਰ ਦਾ ਟੋਟਾ ਆਪਣੀ ਬੱਚੀ ਨੂੰ ਉਸ ਭਾਈ ਪ੍ਰੇਮੇ ਦੇ ਲੜ ਲਾ ਦਿੱਤਾ। ਅਸੀਂ ਦੇਖਦੇ ਹਾਂ ਖਾਨਦਾਨ, ਧਨ, ਦੌਲਤ, ਜਾਇਦਾਦ, ਤਾਂ ਸਤਿਗੁਰੂ ਜੀ ਮਹਾਰਾਜ ਨੇ ਉਸ ਪਰਿਵਾਰ ਨੂੰ ਇਹ ਵੀ ਸਮਝਾਇਆ ਕਿ ਜੇਕਰ ਪ੍ਰੇਮਾ ਮੇਰਾ ਪੁੱਤਰ ਹੈ ਤਾਂ ਇਹਦਾ ਖਾਨਦਾਨ ਵੀ ਮੈਂ ਹੀ ਹਾਂ। ਸੋ Guru Amardas ji ਮਹਾਰਾਜ ਨੇ ਇੱਕ ਕੋਹੜੀ, ਇੱਕ ਨਸ਼ਈ, ਜਿਹਦਾ ਕੋਈ ਵੀ ਸੰਗੀ ਸਾਥੀ ਨਹੀਂ ਸੀ, ਕੋਈ ਨੇੜੇ ਤੱਕ ਨਹੀਂ ਸੀ ਆਉਣ ਦਿੰਦਾ, ਸਮਾਜ ਦੇ ਵੱਲੋਂ ਫਟਕਾਰਿਆ ਹੋਇਆ ਉਹ ਪ੍ਰੇਮਾ, ਮਹਾਰਾਜ ਨੇ ਪਹਿਲਾਂ ਤੇ ਉਹਨੂੰ ਤੰਦਰੁਸਤ ਕੀਤਾ, ਫਿਰ ਉਹਦਾ ਆਨੰਦ ਕਾਰਜ ਵੀ ਆਪਣਾ ਪੁੱਤਰ ਕਹਿ ਕੇ ਆਪ ਕਰਵਾਇਆ। ਇਹ ਹੈ ਮਨੁੱਖਤਾ ਦੀ ਇੱਕ ਬੇਮਿਸਾਲ ਜੋ ਕਦਰ ਸਤਿਗੁਰੂ ਜੀ ਮਹਾਰਾਜ ਨੇ ਕੀਤੀ। ਭਾਈ ਪ੍ਰੇਮੇ ਦਾ ਜੀਵਨ ਆਪਣੀ ਮਿਹਰ ਦੀ ਦ੍ਰਿਸ਼ਟੀ ਦੇ ਨਾਲ ਬਦਲ ਕੇ ਰੱਖ ਦਿੱਤਾ ਤੇ ਇਹ ਦੋਵੇਂ ਪਤੀ ਪਤਨੀ ਹੁਣ Sikhi ਦੇ ਪ੍ਰਚਾਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਦੋਵੇਂ ਪ੍ਰਚਾਰਕ ਨੇ ਤੇ Guru Amardas ji ਵੇਲੇ Sikh ਇਤਿਹਾਸ ਦੇ ਵਿੱਚ ਇਹਨਾਂ ਦੋਹਾਂ ਨੂੰ ਮੱਥੋ ਮੁਰਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮੱਥੋ ਮੁਰਾਰੀ ਦੇ ਨਾਮ ਦੇ ਨਾਲ ਇਹ ਮਸ਼ਹੂਰ ਸਨ। ਸੋ ਧੰਨ Guru Amardas ji ਮਹਾਰਾਜ। ਭੱਟ ਸਾਹਿਬਾਨ ਕਹਿੰਦੇ ਹਨ, ਘਨਹਰ ਬੂੰਦ ਬਸੁਰ ਮਾਵਲ, ਕੁਸੁਮ ਬਸੰਤ ਗਨੰਤ ਨ ਆਵੇ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ, ਰੁਦਰ ਗਿਆਨ ਧਿਆਨ ਸਤਿਗੁਰ ਕੇ, ਕਬ ਜਨ ਭਲ ਉਨਾ ਜੋ ਗਾਵੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨਿਆਵੇ। ਧੰਨ Guru Amardas ji ਮਹਾਰਾਜ, ਐਸੇ ਦੀਨ ਦਿਆਲ, ਉਹਦੇ ਗੁਣ, ਉਹਦੀਆਂ ਵਡਿਆਈਆਂ ਉਹ ਮਾਲਕ ਆਪ ਹੀ ਜਾਣਦਾ ਏ। ਮਨੁੱਖਤਾ ਦਾ ਪਾਰ ਉਤਾਰਾ ਕਰਨ ਦੇ ਲਈ ਇਹ ਇੱਕ ਮਿਸਾਲ ਇਤਿਹਾਸ ਦੇ ਵਿੱਚ ਧੰਨ Guru Amardas ji ਮਹਾਰਾਜ ਨੇ ਬਖਸ਼ਿਸ਼ ਕੀਤੀ ਏ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।